ਸਟਾਰਟ। ਖੇਡਾਂ ਨੂੰ ਰਾਜ ਦੇ ਸਾਰੇ ਭਾਗਾਂ ਵਿੱਚ ਪਹੁੰਚਾਉਣ ਲਈ ਫੀਲਡ ਸਰਗਰਮੀਆਂ 'ਤੇ ਵਧੇਰੇ ਜ਼ੋਰ ਦਿੱਤਾ ਗਿਆ ਹੈ। ਡੰਡੀ। ਵਿਭਾਗ ਦੇ ਕੋਚਾਂ ਨੇ ਹੋਣਹਾਰ ਖਿਡਾਰੀਆਂ ਦੀ ਤਲਾਸ਼ ਅਤੇ ਕੋਚਿੰਗ ਸਰਗਰਮੀਆਂ ਨੂੰ ਦੇਸ਼ ਦੇ ਕੋਨੇ-ਕੋਨੇ ਵਿੱਚ ਫੈਲਾਉਣ ਲਈ ਪਹਿਲਾਂ ਵਾਂਗ ਸ਼ਹਿਰੀ ਅਤੇ ਦਿਹਾਤੀ ਖੇਤਰਾਂ ਦੀਆਂ ਸਿੱਖਿਅਕ ਸੰਸਥਾਵਾਂ ਦਾ ਦੌਰਾ ਜਾਰੀ ਰੱਖਿਆ। ਡੰਡੀ। ਉਹ ਇਸੇ ਮੰਤਵ ਲਈ ਹੀ ਦੂਰ ਦੁਰਾਡੇ ਦੇ ਦਿਹਾਤੀ ਖੇਤਰਾਂ ਦਾ ਦੌਰਾ ਵੀ ਕਰਦੇ ਰਹੇ ਹਨ। ਡੰਡੀ। ਸਰਕਾਰ ਨੇ ਤਕਨੀਕੀ ਅਗਵਾਈ ਦੀ ਵਧ ਰਹੀ ਮੰਗ ਨੂੰ ਮੁੱਖ ਰੱਖਦੇ ਹੋਏ ਕੋਚਾਂ ਦੀਆਂ 14 ਅਸਾਮੀਆਂ ਬਣਾ ਕੇ ਵਿਭਾਗ ਦੇ ਅਮਲੇ ਦੀ ਗਿਣਤੀ ਵਧਾਈ ਹੈ। ਡੰਡੀ। ਇਸ ਤਰ੍ਹਾਂ ਸਰਕਾਰ ਨੇ ਖੇਡਾਂ ਦੀ ਤਰੱਕੀ ਲਈ ਆਪਣਾ ਉਤਸ਼ਾਹ ਵਿਖਾਇਆ ਹੈ। ਡੰਡੀ। ਇਸ ਵਿਭਾਗ ਦੇ ਕੋਚਾਂ ਨੇ ਪੰਜਾਬ ਦੇ ਸਕੂਲਾਂ, ਵਿਭਾਗਾਂ ਅਤੇ ਪੰਜਾਬ ਵਿੱਚ ਸਥਿਤ ਯੂਨੀਵਰਸਿਟੀਆਂ ਦੀਆਂ ਚੋਣਵੀਆਂ ਟੀਮਾਂ ਨੂੰ ਕੌਮੀ ਯੂਨੀਵਰਸਿਟੀਆਂ ਅਤੇ ਹੋਰ ਅੰਤਰਰਾਜੀ ਮੁਕਾਬਲਿਆਂ ਵਿੱਚ ਭਾਗ ਲੈਣ ਤੋਂ ਪਹਿਲਾਂ ਸਿਖਲਾਈ ਦਿੱਤੀ। ਡੰਡੀ। ਰਾਜ ਦੇ ਉੱਘੇ ਮਰਦ ਇਸਤਰੀ ਖਿਡਾਰੀਆਂ ਨੂੰ ਉਚਿਤ ਸਮੇਂ ਤੋਂ ਇਲਾਵਾ ਸਿਖਲਾਈ ਦੇਣ ਲਈ ਵਿਸ਼ੇਸ਼ ਤੌਰ 'ਤੇ ਕੈਂਪ ਲਾਏ ਗਏ। ਇਹਨਾਂ ਵਿੱਚ ਖਾਣ ਪੀਣ, ਰਿਹਾਇਸ਼ ਅਤੇ ਸਾਜ਼ ਸਾਮਾਨ ਦਾ ਖਰਚਾ ਵਿਭਾਗ ਦੁਆਰਾ ਕੀਤਾ ਜਾਂਦਾ ਹੈ। ਡੰਡੀ। ਵੱਖ-ਵੱਖ ਖੇਡਾਂ ਦੇ ਤਿਉਹਾਰਾਂ ਵਿੱਚ ਮੁਕਾਬਲੇ ਕਰਾਉਣਾ ਵਿਭਾਗ ਦੀਆਂ ਸਰਗਰਮੀਆਂ ਵਿੱਚ ਵਿਸ਼ੇਸ਼ ਵਾਧਾ ਹੈ। ਡੰਡੀ। ਇਹਨਾਂ ਵਿੱਚੋਂ ਸਭ ਤੋਂ ਵੱਧ ਮਹੱਤਵਪੂਰਨ ਅੰਮ੍ਰਿਤਸਰ ਵਿੱਚ ਕੀਤਾ ਸਰਬ ਭਾਰਤੀ ਮਹਾਰਾਜਾ ਰਣਜੀਤ ਸਿੰਘ Gold Cup hockey tournament ਹੈ, ਜਿਹੜਾ ਕਿ ਦੇਸ਼ ਦੇ ਮਹਾਨ ਸਪੂਤ ਨੂੰ ਸ਼ਰਧਾਂਜਲੀ ਅਰਪਣ ਕਰਨ ਅਤੇ ਰਾਜ ਦੀਆਂ ਕੌਮੀ ਖੇਡਾਂ ਨੂੰ ਲੋੜੀਂਦੀ ਉਤੇਜਨਾ ਦੇਣ ਲਈ ਕਰਾਇਆ ਗਿਆ ਹੈ। ਡੰਡੀ। ਮੁੱਖ ਮੰਤਰੀ ਦੀ ਪ੍ਰਧਾਨਗੀ ਹੇਠ ਰਾਜ ਸਪੋਰਟਸ ਕੌਂਸਲ ਕਾਇਮ ਕੀਤੀ ਗਈ ਡੰਡੀ। ਕੌਂਸਲ ਨੇ ਆਪਣੀ ਪਹਿਲੀ ਇਕੱਤਰਤਾ ਵਿੱਚ ਖੇਡਾਂ ਦੀ ਉੱਨਤੀ ਲਈ ਅਹਿਮ ਫੈਸਲੇ ਕੀਤੇ ਡੰਡੀ। ਵੱਖ-ਵੱਖ ਸਪੋਰਟਸ ਸੰਸਥਾਵਾਂ ਨੂੰ ਨਿੱਤਾ ਪ੍ਰਤੀ ਸਰਗਰਮੀਆਂ, ਅਰਥਾਤ ਪ੍ਰਸਿੱਧ ਖੇਡ ਮੁਕਾਬਲੇ ਕਰਾਉਣ ਅਤੇ ਕੌਮੀ ਅਤੇ ਦੂਜੇ ਅੰਤਰਰਾਜੀ ਖੇਡ ਮੁਕਾਬਲਿਆਂ ਵਿੱਚ ਭਾਗ ਲੈਣ ਲਈ ਆਪਣੇ ਸਾਧਨਾਂ ਵਿੱਚ ਵਾਧਾ ਕਰਨ ਲਈ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ ਡੰਡੀ। ਦਿਹਾਤੀ ਖੇਤਰਾਂ ਵਿੱਚ ਖੇਡ ਦੇ ਮੈਦਾਨ ਬਣਾਉਣ ਲਈ ਵੀ ਮਾਲੀ ਸਹਾਇਤਾ ਦਿੱਤੀ ਗਈ ਡੰਡੀ। ਇਸ ਤੋਂ ਇਲਾਵਾ ਖੇਡਾਂ ਦੇ ਨਵੇਂ ਮੈਦਾਨ ਬਣਾਉਣ ਅਤੇ ਪਹਿਲੇ ਮੈਦਾਨਾਂ ਦੀ ਸੰਭਾਲ ਲਈ ਵੀ ਕਾਫੀ ਰਕਮ ਖਰਚ ਕੀਤੀ ਗਈ ਹੈ ਡੰਡੀ। ਪ੍ਰਮੁੱਖ ਖਿਡਾਰੀਆਂ ਨੂੰ ਪਹਿਲਾਂ ਵਾਂਗ ਖੇਡਾਂ ਦੇ ਦਰਜਾ ਸਰਟੀਫਿਕੇਟ ਦਿੱਤੇ ਗਏ ਤਾਂ ਜੋ ਉਹ ਮੈਡੀਕਲ ਅਤੇ ਤਕਨੀਕੀ ਸੰਸਥਾਵਾਂ ਵਿੱਚ ਦਾਖਲਾ ਪ੍ਰਾਪਤ ਕਰ ਸਕਣ ਡੰਡੀ। ਵਿਭਾਗ ਦੇ ਕੋਚਾਂ ਅਤੇ ਅਫਸਰਾਂ ਨੇ ਦਿਹਾਤੀ ਖੇਤਰਾਂ ਵਿੱਚ ਖੇਡ ਸਰਗਰਮੀਆਂ ਅਤੇ ਮੁਕਾਬਲੇ, ਜਿਨ੍ਹਾਂ ਵਿੱਚ ਪੰਚਾਇਤ ਖੇਡ ਮੁਕਾਬਲੇ ਵੀ ਸ਼ਾਮਿਲ ਹਨ, ਕਰਾਉਣ ਵਿੱਚ ਵਿਸ਼ੇਸ਼ ਕੰਮ ਕੀਤਾ ਹੈ ਡੰਡੀ। ਵਿਭਾਗ ਨੂੰ ਪਹਿਲੀ ਵਾਰੀ ਵੱਖ-ਵੱਖ ਰਾਜਾਂ ਦੀਆਂ ਟੀਮਾਂ, ਜਿਹੜੀਆਂ ਕਿ 10 ਮਾਰਚ 1976 ਤੋਂ ਸ਼ੁਰੂ ਹੋਣ ਵਾਲੇ ਇੰਟਰ ਸਿਵਲ ਸਰਵਿਸਿਜ਼ ਕ੍ਰਿਕਟ ਖੇਡ ਮੁਕਾਬਲੇ ਵਿੱਚ ਭਾਗ ਲੈਣ ਲਈ ਚੰਡੀਗੜ੍ਹ ਆ ਰਹੀਆਂ ਹਨ, ਦੀ ਮੇਜ਼ਬਾਨੀ ਦਾ ਮਾਣ ਪ੍ਰਾਪਤ ਹੋਵੇਗਾ ਡੰਡੀ।